ਮੇਂ ਪਾਸ਼ਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਨਾ ਇੱਕ ਮੁਗਲ ਹਾਕਮ ਨੇ ਆਪਣੇ ਦਰਬਾਰ ਦੇ ਵਿੱਚ ਇੱਕ ਪਾਨ ਦਾ ਵੀੜਾ ਰੱਖਿਆ ਤੇ ਕਿਹਾ ਸਾਡੇ ਦਰਬਾਰ ਦੇ ਵਿੱਚ ਐਸਾ ਕਿਹੜਾ ਸੂਰਮਾ ਏ ਜੋ ਸਿੱਖਾਂ ਦੇ 6ਵੇਂ ਗੁਰੂ ਦਾ ਸਿਰ ਲੈ ਕੇ ਆਵੇ ਕਹਿੰਦੇ ਭਰੀ ਸਭਾ ਦੇ ਵਿੱਚੋਂ ਮੁਕਲਿਸ ਖਾਨ ਉੱਠਿਆ ਤੇ ਪਾਨ ਦਾ ਵੀੜਾ ਮੂੰਹ 'ਚ ਪਾ ਕੇ ਆਖਦਾ ਏ ਮੈਂ ਸਿੱਖਾਂ ਦੇ 6ਵੇਂ ਗੁਰੂ ਦਾ ਸਿਰ ਵੱਢ ਕੇ ਲੈ ਕੇ ਆਵਾਂਗਾ ਖਬਰ ਚਾਰੇ ਪਾਸੇ ਫੈਲ ਗਈ ਤੇ ਇਹ ਫੌਜ ਲੈ ਕੇ ਚੱਲ ਪਿਆ ਇਸ ਦੇ ਸਾਹਮਣੇ ਭਾਈ ਬਿਦੀ ਚੰਦ ਜੀ ਆਉਂਦੇ ਨੇ ਮੈਦਾਨ ਦੇ ਵਿੱਚ ਜੂਝਣ ਵਾਸਤੇ ਏ ਪਾਈ ਬ੍ਰਿਜੰਦ ਜੀ ਨੂੰ ਕਹਿੰਦਾ ਏ ਕਿ ਮੈਂ ਤੁਹਾਡੇ ਗੁਰੂ ਦੇ ਨਾਲ ਦੋ ਦੋ ਹੱਥ ਕਰਨੇ ਨੇ ਉਹਨਾਂ ਨੂੰ ਭੇਜੋ ਜਦੋਂ ਗੁਰੂ ਸਾਹਿਬ ਸਾਹਮਣੇ ਆਉਂਦੇ ਨੇ ਤਾਂ ਇੱਕ ਵਾਰ ਦੇਖ ਕੇ ਇਹ ਠੰਠੰਬਰ ਜਾਂਦਾ ਏ ਫਿਰ ਛੇਵੇਂ ਪਾਸ਼ਾ ਇਹਨੂੰ ਆਖਦੇ ਨੇ ਕਿ ਮੁਕਲਿਸ ਖਾਂ ਵਾਰ ਕਰਕੇ ਦੇਖ ਲੈ ਕਿ ਤੇ ਤਮੰਨਾ ਤੇਰੇ ਅੰਦਰ ਹੀ ਨਾ ਰਹਿ ਜਾਵੇ ਮੁਕਲਿਸ ਖਾਂ ਆਗਦਾ ਏ ਕਿ ਪਹਿਲਾ ਵਾਰ ਤੁਸੀਂ ਕਰੋ ਗੁਰੂ ਸਾਹਿਬ ਆਖਦੇ ਨੇ ਚੜ ਕੇ ਤੂੰ ਆਇਆ ਏ ਪਹਿਲਾ ਵਾਰ ਤੂੰ ਕਰ ਇਹ ਤਿੰਨ ਵਾਰ ਕਰਦਾ ਏ ਪਰ ਮਹਾਰਾਜ ਬਹੁਤ ਆਸਾਨੀ ਨਾਲ ਰੋਕ ਲੈ